ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਤੁਹਾਨੂੰ ਪਹਿਲਾਂ ਚੈਨ ਵਾਲੀ ਕਮੈਨ ਦਿਖਾਉਣੀ ਆ, ਮਿੰਨੀ ਕਮੈਨ। ਇਹ ਆ ਭਾਈ ਲੋਵਲ ਕੰਪਨੀ ਦੀ, ਮੈਨੂਫੈਕਚਰ ਹੈਗੀ ਆ ਇਹ ਚਾਈਨਾ ਦੀ, ਕਿਉਂਕਿ ਚਾਈਨਾ ਜਾਪਾਨ ਆਪਣੇ ਨਾਲੋਂ ਬਹੁਤ ਅੱਗੇ ਆ ਹਲੇ। ਸੋ ਇਹ ਚੱਲਦੀ ਆ ਆਪਣੇ ਪਿੰਡ 'ਚ, ਉਹ ਚੱਲਦੀ ਆਪਣੀ ਵੱਡੀ ਕਮੈਨ। ਕਿੱਥੇ ਗਈ? ਉਹ ਆ ਰਹੀ ਹੈ। ਤੇ ਇਸ ਵਾਰ ਇਹਨਾਂ ਦੀ ਇੰਨੀ ਕੁ ਬੁੱਕਤ ਰਹੀ, ਇਹ ਲੱਭੀਆਂ ਨਹੀਂ ਥਿਆਈਆਂ ਲੋਕਾਂ ਨੂੰ, ਕਿਉਂਕਿ ਆਪਣੇ ਮੀਂਹ ਪੈਣ ਤੋਂ ਬਾਅਦ ਖੇਤ ਨਰਮ ਹੋ ਗਏ ਬਹੁਤ। ਜਿਹੜਾ ਇਕੱਠਾ ਤਾੜ ਪਿਆ, ਇਕੱਠਾ ਤਾੜ ਤਾਂ ਚਲੋ ਪਿਆ ਹੀ ਜਿਹੜਾ ਪਿਆ, ਪਰ ਉਸ ਤੋਂ ਬਾਅਦ ਜ਼ਿਆਦਾਤਰ ਸਿਆਪਾ ਐ ਛਿੜਿਆ ਵੀ ਖੇਤ ਨਰਮ ਤੇ ਵੀ ਹੁਣ ਚਾਰ ਦਿਨ ਅੜਕਣਾ ਪੈਣਾ, ਪੰਜ ਦਿਨ ਅੜਕਣਾ ਪੈਣਾ। ਆ ਦੇਖ ਲਓ, ਫਸਲ ਜਮਾ ਸੁੱਕੀ ਪਈ ਆ, ਕੁੜਕੀ ਪਈ ਆ। ਤੇ ਕਈ ਦਿਨਾਂ ਬਾਅਦ ਨੰਬਰ ਲੱਗਿਆ। ਦੂਜੀਆਂ ਕਮੈਨਾਂ ਕੋਲ ਤਾਂ ਦੋ ਦੋ ਦਿਨ ਦੀ ਹੱਦ ਤਿੰਨ ਦਿਨ ਦੀ ਬੁਕਿੰਗ ਹੁੰਦੀ ਹੈ, ਇਹਦੇ ਕੋਲ ਪਤੰਦਰ ਕੋਲ ਦਸ ਦਸ ਦਿਨ ਦੀ ਕਿਤੇ ਬੁਕਿੰਗ ਤੱਕ ਦਾ ਪ੍ਰੋਸੈਸ ਚੱਲ ਰਿਹਾ। ਉੱਪਰ ਚੱਲਦਾ ਮੈਂ, ਪਰ ਗਰਦਾ ਵਾਲਾ ਉੱਪਰ ਨਹੀਂ, ਆਪਾਂ ਤੁਹਾਨੂੰ ਦਿਖਾਉਂਦੇ ਗਰਦਾ। ਛੋਟਾ ਜਿਹਾ ਕਟਰ ਵਾਲਾ ਇਹਨੂੰ, ਪਰ ਸਿਆਪਾ ਐਂ ਵੀ ਛੱਡਦਾ ਵੀ ਇਹਨੂੰ ਦਾਣੇ ਵੀ ਬਹੁਤ ਦੂਰ ਕੱਢ ਕੇ ਆਉਣੇ ਪੈਂਦੇ ਆ ਫਿਰ, ਕਿਉਂਕਿ ਟਰਾਲੀ ਵੀ ਨਹੀਂ ਆਉਂਦੀ ਵਿੱਚ ਫਿਰ। ਬਸ ਲੀਵਰਾਂ ਨਾਲੇ ਆਪਰੇਟ ਆ ਸਾਰੀ ਜਿੰਨੀ ਵੀ ਆ। ਇਹ ਜ਼ਿਆਦਾਤਰ ਹਰਿਆਣੇ 'ਚ ਚੱਲਦੀਆਂ ਤੀਆਂ, ਹਰਿਆਣੇ 'ਚ ਜਾਂ ਆਪਣੀਆਂ ਅਦਰ ਸਟੇਟ 'ਚ ਜਿਵੇਂ ਤਾਮਿਲਨਾਡੂ ਹੋਇਆ ਜਾਂ ਹੋਰ ਹੈ ਨਾ, ਉੱਧਰ ਬਹੁਤ ਜ਼ਿਆਦਾਤਰ ਮਸ਼ੀਨਾਂ ਦੇਖਣ ਨੂੰ ਮਿਲਦੀਆਂ ਨੇ ਇਹ। ਪਰ ਹੁਣ ਇਸ ਵਾਰ ਅੰਮ੍ਰਿਤਸਰ ਏਰੀਏ 'ਚ ਨੂੰ ਵੀ ਕਾਫੀ ਹੱਦ ਤੱਕ ਇਹ ਮਸ਼ੀਨਾਂ ਚੱਲੀਆਂ ਨੇ ਉੱਧਰ, ਕਿਉਂਕਿ ਪਾਣੀ ਕਰਕੇ ਬਹੁਤ ਖੇਤਾਂ 'ਚ ਜਿਹੜੀ ਸੇਮ ਜੀ ਵਾਲਾ ਸਿਸਟਮ ਹੋ ਗਿਆ ਆਪਣੇ ਵੀ, ਮਤਲਬ ਵੀ ਪਾਣੀ ਕਰਕੇ ਖੇਤ ਗਿੱਲੇ ਰਹਿ ਗਏ, ਕਿਉਂਕਿ ਪੱਤਾ ਸੁੱਕ ਗਿਆ। ਪੱਤਾ ਸੁੱਕਣ ਕਰਕੇ ਖੇਤ ਬੱਤ ਨਹੀਂ ਆਉਂਦੇ ਤਾਂ ਜੀਰੀ ਮਤਲਬ ਪਾਣੀ ਨੂੰ ਖਿੱਚਦੀ ਨਹੀਂ ਹੈ, ਤਾਂ ਕਰਕੇ ਹੁਣ ਜਿੰਨੇ ਗਿੱਲੇ ਤੇ ਉਨੇ ਗਿੱਲਿਆਂ ਪਰੇ ਖੜਾ। ਤਾਂ ਹੁਣ ਇਹ ਮਸ਼ੀਨ ਨੇ ਬੁੱਕਤ ਪਾਈ ਹੈ ਜਿਹੜੀ ਪਾਈ ਹੈ, ਕਰਦੀ ਆ ਭੱਜੀ। ਇਹ ਰਗੜ ਦਿੰਦੀ ਆ ਦਸ ਕੁ ਕਿੱਲੇ, ਦਸ ਗਿਆਰਾਂ ਕਿੱਲੇ, ਮਤਲਬ ਟਾਈਮ ਨਾਲ ਚੱਲੀ ਵੀ ਸਵੇਰ ਤੋਂ ਰਾਤ ਤੱਕ ਇਹ। ਬਸ ਇਹਨੂੰ ਘੇਰਾ ਲੰਬਾ ਚਾਹੀਦਾ ਦੋ ਤੋਂ ਤਿੰਨ ਕਿੱਲਿਆਂ ਦਾ, ਛੋਟੇ ਘੇਰਿਆਂ ਦੇ ਵਿੱਚ ਮਾਰ ਪੈ ਜਾਂਦੀ ਹੈ ਇਹਨੂੰ, ਕਿਉਂਕਿ ਮੁੜਨਾ ਕਰਨਾ ਇਹਨੂੰ ਬਹੁਤ ਔਖਾ ਲੱਗਦਾ ਫਿਰ। ਇਹਨੂੰ ਖੇਤ ਵੀ ਮਤਲਬ ਇਹਦੇ ਨਾਲੋਂ ਥੋੜ੍ਹਾ ਜਿਹਾ, ਚਲੋ ਕਹਿਣਾ ਨਹੀਂ ਚਾਹੀਦਾ, ਇਹ ਥੋੜ੍ਹੇ ਜਿਹੇ ਗਾਰੇ ਜਿਹੇ 'ਚ ਜ਼ਿਆਦਾ ਵਧੀਆ ਚੱਲਦੀ ਹੈ, ਸੁੱਕੀ ਦੇ ਵਿੱਚ ਤਕਲੀਫ ਮੰਨਦੀ ਆ ਹਲੇ ਇਹ। ਉਹ ਝੋਨਾ ਲਾਇਆ ਵਾ ਆਪਾਂ ਨੇ ਮਸ਼ੀਨ ਨਾਲ, ਇਹਦੇ ਨਾਲ ਇਹ ਉਹ ਚੱਲਦੀ ਆ ਆਪਣੇ ਵਾਲੀ ਕਮੈਨ ਕੋਲੇ ਚੱਲਦੀ ਆ ਇਹਦੇ। ਸੋ ਸੋਚਿਆ ਭਾਈ ਜ਼ਰੂਰ ਤੁਹਾਡੇ ਨਾਲ ਸਾਂਝਾ ਕਰੀਏ। ਉਹ ਝੋਨਾ ਲਾਇਆ ਵਾ ਇੱਕ ਸੌ ਦਸ ਆਪਾਂ ਨੇ ਮਸ਼ੀਨ ਨਾਲ, ਇਹ ਤੋਂ ਬਾਅਦ ਹੁਣ ਮਸ਼ੀਨ ਵਾਲਾ ਵੱਢਣਾ ਇਹਨਾਂ ਨੇ। ਇਹ ਆਪਣੇ ਪਿੰਡੇ ਚੱਲ ਰਹੀ ਹੈ ਰਜਿੰਦਰਗੜ੍ਹ ਦੇ ਨਾਲ ਹੀ।
ਕਿੰਨੇ ਕੁ ਵਜੇ ਆ ਗਈ ਤੀ ਜੀ ਸਵੇਰੇ ਅੱਜ?
ਜਿਹੜੇ ਦਸ ਵਜੇ ਚੱਲੀਆਂ, ਦਸ ਵਜੇ।
ਦਸ ਵਜੇ। ਕਿੰਨੇ ਕਿੱਲੇ ਵੜਤੇ ਨੇ?
ਕਿੱਲੇ ਜੀ ਦੋ ਤਿੰਨ, ਤਿੰਨ ਕਿੱਲੇ ਪਰਾਂ ਵੱਡੇ ਵਕੇ ਚੱਲ ਰਹੀ ਆ।
ਹਾਂ ਹਾਂ, ਤਿੰਨ ਕਿੱਲੇ ਵੱਢ ਕੇ ਆ ਗਈ।
ਹੂੰ।
ਠੀਕ ਹੈ। ਵੀ ਜਣੀ ਘੰਟੇ ਚ ਕਿੱਲਾ ਰਗੜੀ ਜਾਂਦੀ ਆ, ਘੰਟੇ ਚ ਵੱਢ ਦਿੰਦੀ ਆ
ਆਰਾਮ ਤੇ ਐਨ ਘੰਟੇ ਪਹਿਲਾਂ ਕਰਦੀ ਜੇ ਦਾਣੇ ਨੇੜੇ ਹੁਣ।
ਜੇ ਦਾਣੇ ਨੇੜੇ ਪਾਉਣੇ ਹੋਣ।
ਹਾਂ, ਤੇ
ਇਹਦਾ ਟੈਂਕ ਵੀ ਸੋਹਣਾ ਬੜਾ, ਮੈਂ ਕਹਿੰਦਾ ਦੋ ਟੈਂਕ ਕਰਦੀ ਕਿ ਤਿੰਨ ਟੈਂਕ ਕਿੱਲੇ ਦੇ
ਕਿੱਲੇ ਦੇ ਇਹ ਅੱਠ ਕੁ ਮਿੰਟ ਪੈਂਦੇ ਆ।
ਟੈਂਕ 'ਚ? ਬਸ ਤਿੰਨ ਕੁ ਕਰਦੀ ਆ ਫਿਰ। ਹਾਂ ਹਾਂ, ਤਿੰਨ ਕੁ ਟੈਂਕ ਕਰਦੀ ਆ ਇਹ।
ਹਾਂ, ਤਿੰਨ ਕੁ। ਐ ਟੈਂਕ ਪੂਰਾ ਠੋਕ ਕੇ ਪਾਉਂਦੇ ਆ, ਫੁੱਲ ਐ ਨਾ।
ਇਹ ਆ ਫਿਰ ਇਹਨਾਂ ਨੂੰ ਆਏ ਹੁੰਦਾ ਹੁਣ ਕਿਹੜਾ ਵਾਰ-ਵਾਰ ਗੇੜੇ ਜੇ ਮਾਰੂ, ਫੁੱਲ ਭਰ ਕੇ ਲਿਆਣੀ ਇਹਨਾਂ ਨੇ। ਜੇ ਨਾ ਆਉਂਦੀ ਐ ਕੀ ਔਖਾ ਹੋ ਗਿਆ ਤਾਂ ਆਪਣੇ।
ਬਹੁਤ ਜ਼ਿਆਦਾ, ਬਹੁਤ।
ਇਹ ਮੈਂ ਕਹਿੰਦਾ ਬਾਈਆਂ ਨੂੰ ਵਿਹਲ ਨਹੀਂ ਹੈ ਇਹਨਾਂ ਨੂੰ, ਹੈਨਾ?
ਨਾ ਠੀਕ, ਰੇਟ ਜ਼ਿਆਦੇ ਆ ਮਾੜਾ ਜਿਹਾ।
ਕਿੰਨਾ ਰੇਟ ਕਹਿੰਦੇ ਆ ਹੁਣ ਘੰਟੇ ਦਾ?
ਪੰਤਾਲੀ ਸੌ ਰੁਪਏ ਘੰਟਾ। ਹਾਂ ਹਾਂ, ਕਿੱਲਿਆਂ ਦੇ ਨਾਲ।
ਕਿੱਲੇ ਦਾ ਚਾਹੀਦਾ, ਕਿੱਲਿਆਂ ਦੇ ਹਿਸਾਬ ਨਾਲ ਚਾਹੀਦਾ। ਹੁਣ ਘੰਟਿਆਂ ਪਰ ਮੰਨ ਲਓ ਵੀ ਇਹਨਾਂ ਨੇ ਉਹ ਹਿਸਾਬ ਨਾਲ ਲਾਇਆ ਪੈਂਦਾ ਵੀ ਟਰਾਲੀ ਤਾਂ ਵਿੱਚ ਆਉਣੀ ਨਹੀਂ।
ਉਹ ਫਿਰ ਵੀ ਪੱਚੀ ਪੱਚੀ ਸੌ ਰੁਪਏ ਕਿੱਲਾ ਠੀਕ ਹੈ, ਇੰਨਾ ਕਿੰਨਾ ਖਰਚਾ ਇਹਦਾ।
ਚਲੋ ਤਿੰਨ ਵੀ ਦੇ ਦੂ ਬੰਦਾ, ਪੈਂਤੀ ਸੌ ਵੀ ਜ਼ਿਆਦਾ ਨਹੀਂ, ਪਰ ਸਮੱਸਿਆ ਆਏ ਆ, ਚੱਕਰ ਆਏ ਪੈਂਦਾ ਨਾ ਕਈ ਵਾਰ ਇਹਨਾਂ ਨੂੰ ਦਾਣੇ ਦੂਰ ਕੱਢਣੇ ਪੈਂਦੇ ਆ।
ਚਾਹੇ ਜਮਾ ਸੁੱਕੇ ਖੇਤ ਵਢਾਈ ਚੱਲੇ ਤੇ ਤਾਂ।
ਵਢਾਈ ਤਾਂ ਚਲੋ ਆਹੋ ਜਣੀ, ਮਤਲਬ ਉੱਥੇ ਫਿਰ ਖਰਚਾ ਜ਼ਿਆਦਾ ਪੈਂਦਾ ਇਹਦੇ ਪੱਟੇ ਪਰ।
ਹਾਂ ਹਾਂ,
ਹਾਂ, ਉਹ ਚੀਜ਼ ਆ,
ਚੀਜ਼ ਵਧੀਆ ਉਹ।
ਚੀਜ਼ ਤਾਂ ਕੰਮ ਦੀ ਆ।
ਹਾਂ।
ਪੂਰਾ ਪੂਰਾ ਫੁੱਲ ਐਤਕੀ ਦਾ ਦੜੂਕਾ ਪਿਆ, ਜਿਵੇਂ ਕਣਕਾਂ 'ਚ ਪੈਂਦਾ ਹੁੰਦਾ ਨਾ ਗਾਹ ਇਕੱਠਾ ਜਾ, ਉਵੇਂ ਗਾਹ ਪਿਆ। ਉਹਦਾ ਕਾਰਨ ਬਸ ਮੀਂਹ ਕਰਕੇ ਹੀ ਹੋਇਆ। ਮਤਲਬ ਇੰਨਾ ਕੁ ਫੁੱਲ ਜ਼ਬਰਦਸਤ ਸੀਜ਼ਨ ਚੱਲਿਆ ਨਾ। ਤੇ ਰਹਿ ਗਿਆ ਬਸ ਦੋ ਕੁ ਦਿਨ ਦਾ ਜਿਹੜਾ ਛੱਬੀ ਝੋਨੇ ਦੇ ਦਿੰਦੇ ਆ ਬਸ। ਹੁਣ ਇਹ ਤੋਂ ਬਾਅਦ ਬਾਸਮਤੀ ਰਹਿ ਜਾਣੀ ਆ, ਬਾ ਬਾਸਮਤੀ ਵੱਲ ਨੂੰ ਹੋਣਾ। ਹੁਣ ਕਣਕ ਕੁਣਕ ਦੇ ਵੀ ਬੀਜ ਭਰਨੇ ਆ, ਫਿਰ ਖੇਤਾਂ ਨੂੰ ਰੌਣੀ ਰੂਣੀ ਕਰਨੀ ਆ। ਸੋ ਆ ਜਿਹੜਾ ਝੋਨੇ ਦੀ ਵਢਾਈ ਤੋਂ ਲੈ ਕੇ ਤੇ ਕਣਕ ਦੀ ਬੀਜਣ ਤੱਕ ਦਾ ਟਾਈਮ ਬਸ ਕਿਤੇ ਨਾ ਜਾਣ ਆਉਣ ਦਾ ਮਤਲਬ ਹੀ ਨਹੀਂ। ਅੱਜ ਇੱਕ ਆਹ ਰਾਣੀ ਆਪਾਂ ਨੇ ਪਿੰਡ 'ਚ ਰੱਖੀ ਵੀ, ਦੋ ਬਾਹਰ ਚੱਲਦੀਆਂ ਅੱਜ। ਹੁਣ ਜਿਵੇਂ ਕਿਸੇ ਦੇ ਦੋ ਰਹਿ ਗਏ ਕਿੱਲੇ, ਕਿਸੇ ਦੇ ਚਾਰ ਰਹਿ ਗਏ, ਇਹ ਰਗੜ ਕੇ ਸ਼ਾਮ ਨੂੰ ਫਿਰ ਆਪਣੇ ਲਾ ਦੇਣੀ ਹੈ ਸਾਰੇ ਬਸ ਏਰੀਏ 'ਚ। ਅੱਜ ਇਹ ਹਲੇ ਦੁਪਹਿਰ ਦਾ ਟਾਈਮ ਹੋਇਆ ਇੱਕ ਵਜੇ ਦਾ। ਤੀਜੀ ਜਗ੍ਹਾ ਤੋਂ ਹੁਣ ਚੌਥੀ ਜਗ੍ਹਾ ਚੱਲੀ ਹੈ। ਤਿੰਨ ਤਿੰਨ ਕਿੱਲੇ, ਦੋ ਦੋ ਤਿੰਨ ਤਿੰਨ ਕਿੱਲੇ ਮਤਲਬ ਰਗੜ ਤੇ ਹੁਣ ਚੌਥੀ ਜਗ੍ਹਾ ਜਾਣਾ ਇਹਨੇ। ਚਾਰ ਕਿੱਲੇ ਵੱਢ ਕੇ ਫੇਰ ਆਪਣੇ ਲੱਗੂਗੀ ਇਹ ਸ਼ਾਮ ਤੱਕ, ਤਾਂ ਸਮਝ ਲਓ ਚਾਰ ਕੁ ਵਜੇ ਤੱਕ ਆਪਣੇ ਲੱਗੂਗੀ ਇਹ। ਇੱਕ ਤੋਂ ਇੱਕ, ਹਾਂ ਇੱਕ ਦਾ ਟਾਈਮ ਹੋ ਚੱਲਿਆ, ਇੱਕ ਡੇਢ ਦਾ। ਟੋਨੀ ਪੈ ਜੂ ਇਹ ਚ ਆ ਜੂਗੀ। ਠੀਕ ਹੈ।
ਭਾਗ ਸਿਓ ਚਲਾ ਰਿਹਾ ਕਹਿੰਦੇ ਮਸ਼ੀਨ ਮੇਰੇ ਵੀਰੋ, ਭਾਗ ਸਿਓ। ਰੰਗ ਦੇਖੋ ਮਸ਼ੀਨ ਦਾ ਰੰਗ, ਦੋ ਹਜ਼ਾਰ ਸੋਲਾਂ ਮਾਡਲ ਹੈ। ਨਾਲ ਦੀਆਂ ਕੱਦੀਆਂ ਵਿਚਾਰੀਆਂ ਕਿਤੇ ਤੇ ਕਿਤੇ ਪਹੁੰਚ ਗਈਆਂ, ਪਰ ਗੱਲ ਸੰਭਾਲਦੀ ਆ ਜਾਂਦੀ ਹੈ। ਹੁਣ ਮੈਂ ਸੋਨੀ ਨੂੰ ਆਖਦਾ ਹੁੰਦਾ, ਮੈਂ ਦਸ਼ਮੇਸ਼ ਦੇਖਣੀ ਆ ਹੁਣ ਦਸ ਸਾਲਾਂ ਬਾਅਦ ਵੀ ਇਹਨਾਂ ਦੇ ਮਤਲਬ ਇਹਨਾਂ ਵਾਂਗ ਰਹੂਗੀ ਕਿ ਫਰਕ ਪਊਗਾ ਵੀ ਇਹਨਾਂ ਵਾਂਗ ਰਹੂਗੀ। ਸੋਨੀ ਨਾਲ ਕੰਪੀਟੀਸ਼ਨ ਚੱਲਦਾ ਹੁਣ ਪੂਰਾ। ਅਠਾਰਾਂ ਵੀਹ ਅਠਾਰਾਂ ਵੀਹ ਕਿੱਲਿਆਂ ਤੱਕ ਜਾਇਆ ਹੀ ਆ ਮਤਲਬ ਮਸ਼ੀਨਾਂ ਇੱਕ ਵਾਰ। ਅੱਜ ਵੀ ਰਗੜ ਦੇਣੇ ਨੇ ਇੰਨੇ ਕੁ। ਆ ਡੇਢ ਵਜੇ ਤੱਕ ਅੱਜ ਬਾਰਾਂ ਕਿੱਲਿਆਂ ਦਾ ਗੇੜ ਤਾਂ ਦੂਜੀ ਦਸ਼ਮੇਸ਼ ਵੀ ਵੱਢ ਗਈ। ਪਰ ਜਣੀ ਦਸ਼ਮੇਸ਼ ਨੂੰ ਜ਼ਿਆਦਾ ਇਕੱਠੇ ਕੰਮ ਜਿਹੇ 'ਚ ਰੱਖਿਆ ਸੀ ਨੇ, ਉਹ ਵੱਧ ਵੱਢਦੀ ਰਹੀ ਹੈ ਰੋਜ਼ ਹੀ। ਆ ਸਾਨੂੰ ਅੱਜ ਦੂਆ ਦਿਨ ਹੈ ਜਿਹੜਾ ਪਿੰਡ 'ਚ ਚੱਲਣ ਨੂੰ ਮਿਲਿਆ ਨਹੀਂ, ਹੁਣ ਤੱਕ ਦਸ਼ਮੇਸ਼ ਪਿੰਡ 'ਚ ਰਹੀ ਆ। ਅੱਜ ਰੋਟੀ ਨਹੀਂ ਆਈ ਦੁਪਹਿਰ ਦੀ, ਅੱਜ ਬਰਗਰ ਆਏ ਆ, ਨਾਲ ਕੋਲਡ ਡਰਿੰਕ ਆ ਗਿਆ।
ਆ ਪਹੀ ਸਾਹਮਣੇ ਨਾ ਨਾ ਕੁੜੀ ਤਾਂ ਇੱਧਰ ਨੂੰ।
ਪਹਿਲਾਂ ਅੱਗੇ ਉਹ ਕਰੋ, ਕੱਟ ਲਾ ਵੀਡੀਓ ਕੱਟ ਲਾ ਕੇ ਕਰਦਾ।
ਲਓ ਜੀ ਮਿੱਤਰੋ, ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ। ਆਪਣੇ ਵੀ ਦੂਜੀ ਟਰਾਲੀ ਬੜੀ ਲਾਈ ਵੀ ਆ ਭਰਨ, ਇੱਕ ਪਿੰਡ ਭਰਤੀ ਸੀ, ਆ ਵੀ ਕਰਤੀ ਪੌਣੇ ਜ਼ੀਰੋ। ਚਲੋ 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 ਬਸ। ਤੇ ਦੂਜੀ ਕਮੈਨ ਵੀ ਆਉਣੇ ਵਾਲੀ ਹੈ, ਤਕਰੀਬਨ ਪੌਣੇ ਕੁ ਸੱਤ ਦਾ ਟਾਈਮ ਹੋ ਗਿਆ। ਤੀਜੀ ਕਮੈਨ ਵੀ ਆ ਜਾਣੀ ਆ ਹੁਣ। ਇੱਕ ਛੋਟੀ ਜਿਹੀ ਟਰਾਲੀ ਹੋਰ ਆ ਬਾਰਾਂ ਫੁੱਟੀ, ਉਹ ਵੀ ਭਰ ਲੈਣੀ ਆ। ਤੇ ਕੱਲ ਨੂੰ ਫੇਰ ਇੱਕ ਆਪਣੇ ਲਾਹ ਰੱਖਣੀ ਆ। ਅੱਗੇ ਕਰਿਓ ਜੀ, ਅੱਗੇ। ਚਲੋ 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 ਚਲੋ, ਹਾਂ ਚਲੋ ਹੋਰ। ਹਾਂ ਅੱਜ ਵੱਢ ਰਹੇ ਇੱਕ ਸੌ ਦਸ ਜੀਰੀ ਦਿਖਾਉਣਾ, ਦੇਖਿਓ ਕਿਆ ਟੌਪ ਦੀ ਅੜੀ ਵੀ ਜੀਰੀ ਆ ਪੂਰੀ। ਆ ਸਾਫ ਵੀ ਐਨ ਨਿਕਲ ਰਹੀ ਆ, ਦੇਖ ਲਓ ਹੈ ਕੋਈ ਡੱਕਾ, ਪੂਰੀ ਸਾਫ ਜੀਰੀ ਨਿਕਲ ਰਹੀ। ਇੱਕ ਸੌ ਦਸ ਐਤਕੀ ਪੂਰੀ ਟੌਪ ਦੀ ਰਹੀ ਆ ਆਪਣੇ। ਦੋ ਕਿੱਲੇ ਚੌਰਸ ਵੱਢੇ ਗਏ, ਇੱਕ ਖੱਤੀ ਵੱਢੀ ਗਈ ਹੈ ਛੋਟੀ ਜੀ ਡੇਢ ਕੁ ਕਨਾਲ ਦੀ। ਤੇ ਹੁਣ ਆ ਤੀਜੇ ਕਿੱਲੇ ਚੱਲ ਪਈ। ਪਹੁੰਚੀ ਨਹੀਂ ਸਾਡੀ ਦੂਈ ਟੀਮ, ਨਹੀਂ ਪਹੁੰਚੀ ਹਲੇ ਗੋਗੀਓ ਨਹੀਂ। ਅਸੀਂ ਟਰਾਲੀ ਦੀ ਟੀਸੀ ਕੱਢਤੀ ਆ, ਹੁਣ ਦੂਜੀ ਚ ਪਾਉਂਗੇ। ਲਿਆ ਫਿਰ ਉਹ ਟਰੈਕਟਰ ਵੀ ਠੀਕ ਹੈ, ਇਹਦੇ ਪਿੱਛੇ ਲਿਆ ਕੇ ਲਾ ਲਾ ਜੇ ਲਾਉਣੀ ਹੈ। ਹੈ ਮੈਂ ਇਹਦੇ ਪਿੱਛੇ ਲਿਆ ਲਾ ਕੇ ਹੁਣ ਪਾ ਦਿੰਨੇ, ਕੱਢ ਦਿੰਨੇ, ਫਿਰ ਝਾੜ ਲਾਂਗੇ। ਟੋਚ ਨਹੀਂ ਪਾਉਣਾ ਪੈਂਦਾ, ਨਿਕਲੂਗਾ ਇਹ, ਬਥੇਰੀ ਜਾਨ ਹੈ। ਹਾਏ ਜਿੱਦਣ ਟਰਬੋ ਲੱਗ ਗਿਆ ਇਹਨੂੰ।
ਜਾਨ ਤਾਂ ਬਹੁਤ ਇਹਦੇ ਵਿੱਚ, ਜਿਹੜੇ ਇਹਦੇ ਟਾਇਰ ਆ ਨਾ
ਕਵੈਨ ਭਾਗਿਆ ਚ ਦੇ ਗਾਣੀ ਕਵੈਨ। ਆ ਜਾ ਉਤਰਿਆ ਥੱਲੇ ਆ ਜਾ।
ਠੀਕ ਆ
ਇਹਨੂੰ ਇੱਕ ਹਨੇਰੇ ਚ ਦਿਖਦਾ ਘੱਟ ਹੈ। ਕੱਲ ਰਸਤੇ ਕੱਲ ਕੀ ਹੋਇਆ ਤਾ, ਪਿੰਡ ਭੁੱਲ ਗਿਆ ਤਾ।
ਰਸਤਾ ਭੁੱਲ ਗਿਆ ਤਾ।
ਨਹਿਰ ਦੇ ਕਿਨਾਰੇ ਵੱਡੇ ਆ ਨਾ ਇਹ, ਗੋਲ ਗੋਲ ਘੁੰਮੀ ਗਿਆ ਹੋਣਾ।
ਨਹੀਂ, ਉਧਰ ਖੱਤੀਆਂ 'ਚ ਵੜ ਕੇ ਫਿਰ ਉਹ ਪਰੋਂ ਨਹਿਰ ਗਲੀ ਚਲੇ ਗਿਆ।
ਹਾਂ ਹਾਂ
ਕਹਿੰਦਾ ਹੁਣ ਕਿਆ ਪਤਾ ਲੱਗਦਾ ਕਿੱਧਰ ਤੇ ਆਏ, ਕਿੱਧਰ ਨੂੰ ਗਏ ਆ।
ਉਰੇ ਆ ਬਗੈਂਬੋ, ਐਨਕਾ ਦੇਖ ਤੂੰ, ਸ਼ੱਕ ਲੱਗਾ ਬੂਮੂ ਵਾਲੀ ਲਈ ਫਿਰਦਾ।
ਉਹ ਵੀ ਆ ਗਏ, ਮੈਂ ਕਹਿੰਦਾ ਹੈ
ਆਉਣੇ ਵਾਲੀ ਉਹਨੇ। ਹਾਂ ਆ ਗਏ, ਉਹ ਆ ਗਏ, ਆ ਉਹੀ ਹੈ। ਆ ਭਾਗਿਆ ਚ ਰਸਤਾ ਭੁੱਲ ਗਿਆ ਤਾਂ ਪਰਸੋਂ।
ਕਦ ਉੱਥੇ ਆਇਆ ਗਾਹਾਂ ਖੇਤ ਦੀ ਖੜੀ ਹੋਵੇ, ਕਿਆ ਫਾਇਦਾ।
ਹਾਂ।
ਪਹੀਓ ਭੁੱਲ ਗਿਆ ਤਾਂ ਵੀ ਕਿਹੜੀ ਪਈ ਨੂੰ ਨਾ।
ਨਾ ਨਾ, ਅਸੀਂ ਮੈਂ
ਇਹਨੂੰ ਤੁਹਾਡੇ ਅੱਗੇ ਆਉਣਾ ਚਾਹੀਦਾ ਤਾਂ ਵੀ ਮੈਂ ਤੁਹਾਨੂੰ ਲੈ ਕੇ ਜਾਣਾ, ਵੀ ਮੈਂ ਤੁਹਾਡੇ ਤੋਂ ਪਹਿਲਾਂ ਆ ਗਿਆ ਤਾਂ।
ਆਵਾਂ ਪਰਾਂ ਨੂੰ ਗਏ ਤੇ ਉਰਾਂ ਨੂੰ ਜਾਣਾ ਤਾਂ
ਕਹਿੰਦਾ ਮੈਨੂੰ ਤੁਸੀਂ ਪਤਾ ਕਿਆ ਕਹਿੰਦਾ
ਹਾਂ
ਇਹਦਾ ਗੱਲ ਬਣਾਉਂਦਾ।
ਮੈਨੂੰ, ਕਹਿੰਦਾ ਤੁਸੀਂ ਨਾ ਮੈਨੂੰ ਮੈਨੂੰ ਉੱਥੇ ਤੱਕ ਲੈ ਚਲੋ ਜਿੱਥੇ ਉਹ ਪਹੀ ਆ, ਉੱਥੇ
ਹਾਂ
ਹਾਂ ਜਿੱਥੇ
ਤੱਕ ਉੱਥੇ ਤੱਕ ਲੈ ਚਲੋ। ਆਹੀ ਤਾਂ ਕਿਹਾ ਤਾ
ਹਾਂ
ਹਾਂ।
ਵੀ ਉਹ ਤੇ ਕਹਾ ਫਿਰ ਮੈਂ ਲੈ ਜਾਊਂਗਾ।
ਮੈਨੂੰ ਚਾਚੇ ਦਾ ਫੋਨ ਆਇਆ, ਸੁਣ ਲੈ ਮੈਂ ਉਹ ਗੱਲ ਤਾਂ ਸੁਣ ਲੈ ਮੇਰੀ।
ਫੇਰ ਗਾਹਾਂ ਫੇਰ ਗਾਹਾਂ ਉਹ ਇਹ ਤਾਂ ਗੱਲਾਂ ਬਣਾਈ ਜਾਂਦਾ।
ਚਾਚੇ ਦਾ ਫੋਨ ਮੈਨੂੰ ਕਹਿੰਦਾ ਭਈ ਨੂੰ ਕਿਹੜੀ ਨੂੰ ਜਾਣਾ, ਮੈਂ ਭਾਗੇ ਚਾਚੇ ਨੂੰ ਸਾਰਾ ਪਤਾ।
ਆਹੋ
ਕਹਿੰਦਾ ਉਹ ਤਾਂ ਸਾਡੇ ਪਿੱਛੇ ਕਮੈਨ ਲੱਗੇ ਖੜ ਕੇ ਵੀ ਤੁਸੀਂ ਗਾਂ ਗਾਂ ਚਲੋ, ਮੈਂ ਤੁਹਾਡੇ ਪਿੱਛੇ ਚੱਲੂਗਾ।
ਉਹ ਯਾਰ ਇਹ ਦਿਨ ਚ ਨਾ ਉੱਥੀ ਨੂੰ ਗਿਆ ਤਾਂ ਬੰਦਿਆਂ ਦੇ ਵੀ ਉੱਥੇ ਤੱਕ ਗਾਹਾਂ ਕਿਆ ਪਤਾ ਹੁਣ ਯਾਰ ਕਿਸੇ ਦਾ ਗਿੱਲਾ।
ਹਾਂ, ਇਹ ਤਾਂ ਕਿੰਤੂ ਪਰੰਤੂ ਬਹੁਤ ਕਰਤੇ ਹੈ ਜੀ। ਪਰਾ ਲੈ ਗਿਆ ਜ਼ਿਆਦਾ ਤੂੰ ਹੈ ਸੋਨੀ, ਤੂੰ ਕਰ ਲੈ ਯਾਰ ਟਰੈਕਟਰ 'ਚ ਕੱਢਣਾ।
ਚੱਲ ਵੀ ਚੱਲ ਪ੍ਰਧਾਨ।
ਤੁਸੀਂ ਪਹਿਲੇ ਹੀ ਰੱਖੋ ਜੀ, ਕੁਛ ਨਹੀਂ ਹੁੰਦਾ। ਉਹ ਪੱਕਾ ਥੋਂ ਐ, ਕਿਤੇ ਬੰਦ ਹੋਣ ਲੱਗਿਆ। ਰਨ ਰੇ ਤੇ ਕਾ ਮੇਰੇ ਵੀਡੀਓ ਰੇਸ ਮੁੱਕ ਗਈ। ਅੱਛਾ, ਗੇਰ ਨਹੀਂ ਪਿਆ। ਬਾ ਗਿਆ ਗਿਆ ਤਾਂ ਜਾਊ ਛਾਲਾ ਮਾਰਦਾ। ਹਲੇ ਰੇਸ ਖੋਲਣੀ ਇਹਦੀ ਰੇਸ, ਜਿੱਦਾਂ ਟਰਬੋ ਲੱਗ ਗਈ ਫੇਰ ਦੇਖਿਓ ਜਲਵੇ। ਚੜ ਗਿਆ ਚੜ ਗਿਆ ਚੜ ਗਿਆ, ਇਹਦਾ ਜਾਊ ਕਾਰ ਮੰਗ। ਮਰਦਾ ਮਰਦਾ।
ਨਹੀਂ ਛੱਡਦਾ।